ਮਤਰੇਈ ਮਾਂ ਸਕੀ ਧੀ ਭਾਗ ਚੌਦਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਵੇਗਾ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਅਜੇ ਜੋਤ ਬੋਲ ਹੀ ਰਹੀ ਸੀ ਕਿ ਮੈਥ ਵਾਲੇ ਅਧਿਆਪਕ ਕਲਾਸ ਵਿੱਚ ਆ ਗਏ। ਜੋਤ ਨੇ ਬੈਂਚ ਤੇ ਬੈਠਦੇ ਅਮਰਤ ਨੂੰ ਕਿਹਾ, ਰਿਸੈਸ ਸਮੇਂ ਦੱਸੂੰ ਗੱਲ, ਹੁਣ ਪੜ੍ਹ। ਪਹਿਲੇ ਚਾਰ ਲੈਕਚਰ ਲੱਗਣ ਤੋਂ ਬਾਅਦ ਰਿਸੈਸ ਹੋਣ ਤੇ ਅਮਰਤ ਅਤੇ ਜੋਤ ਕੰਟੀਨ ਨੂੰ ਤੁਰ ਪੈਂਦੀਆਂ ਨੇ। ਕੰਟੀਨ ਜਾ ਕੇ ਦੋਨੋਂ ਪੈਟੀਜ਼ ਦੇ ਨਾਲ ਚਾਹ ਆਰਡਰ ਕਰਦੀਆਂ ਨੇ। ਪੈਟੀਜ਼ ਖਾ ਤੇ ਚਾਹ ਪੀ ਕੇ ਦੋਨੋਂ ਗਰਾਊਂਡ 'ਚ ਬਣੇ ਬੈਂਚ ਉੱਪਰ ਬੈਠ ਜਾਂਦੀਆਂ। ਜੋਤ ਅਮਰਤ ਨੂੰ ਸੈਚਰਡੇ ਨੂੰ ਜੋ ਵੀ ਕੰਮ ਅਧਿਆਪਕਾ ਵੱਲੋਂ ਕਰਵਾਇਆ ਗਿਆ, ਉਸ ਬਾਰੇ ਪੁੱਛਦੀ ਹੈ। ਅਮਰਤ ਸਾਰੇ ਸਬਜੈਕਟ ਦੇ ਕੰਮ ਬਾਰੇ ਦੱਸ ਕੇ ਜੋਤ ਨੂੰ ਪੁੱਛਦੀ ਹੈ ਕਿ ਹੁਣ ਤੂੰ ਦੱਸ, ਕਿਉਂ ਨਹੀਂ ਆਈ ਕਾਲਜ? ਯਾਰ, ਉਸ ਦਿਨ ਮੈਂ ਜਦੋਂ ਮੈਂ ਕਾਲਜ ਤੋਂ ਘਰ ਗਈ ਤਾਂ ਬਹੁਤ ਉਦਾਸ ਸੀ ਸਾਰੇ, ਕਿਉਂਕਿ ਜੋ ਵੀ ਤੂੰ ਆਪਣੀ ਦੂਜੀ ਮੰਮੀ ਬਾਰੇ ਦੱਸਿਆ, ਉਹ ਗੱਲਾਂ ਮੇਰੇ ਦਿਮਾਗ 'ਚੋਂ ਨਿਕਲ ਨਹੀਂ ਸੀ ਰਹੀਆਂ। ਜਦੋਂ ਮੈਂ ਘਰ ਪਹੁੰਚੀ ਤਾਂ ਘਰੇ ਮੇਰੇ ਪਹਿਲੇ ਨਾਨਕੇ ਆਏ ਹੋਏ ਸੀ। ਜੋਤ ਨੇ ਸਧਾਰਨ ਤਰੀਕੇ ਨਾਲ ਕਿਹਾ। ਅਮਰਤ ਹੈਰਾਨ ਹੁੰਦੇ ਹੋਏ, ਪਹਿਲੇ ਨਾਨਕੇ ਦਾ ਕੀ ਮਤਲਬ? ਨਾਨਕੇ ਤਾਂ ਇੱਕੋ ਹੀ ਹੁੰਦੇ ਆ ਜੋਤ। ਹਾਂਜੀ, ਇੱਕੋ ਹੀ ਹੁੰਦੇ ਐ, ਪਰ ਮੇਰੇ ਦੋ ਨੇ। ਅਮਰਤ ਨੇ ਹੈਰਾਨ ਹੁੰਦੇ ਕਿਹਾ, ਉਹ ਕਿਵੇਂ? ਦਰਅਸਲ ਮੇਰੇ ਮੰਮਾ ਦੀ ਡੈਥ ਹੋ ਚੁੱਕੀ ਹੈ ਜਦੋਂ ਮੈਂ ਤਿੰਨ ਸਾਲ ਦੀ ਸੀ, ਪਰ ਮੈਨੂੰ ਮੇਰੇ ਰੀਅਲ ਮੰਮਾ ਬਾਰੇ ਕੁਝ ਵੀ ਯਾਦ ਨਹੀਂ। ਇੰਦਰਜੀਤ ਮੰਮਾ ਹੀ ਹਮੇਸ਼ਾ ਆਪਣੇ ਮੰਮਾ ਦੇ ਰੂਪ ਵਿੱਚ ਦੇਖਿਆ ਹੈ। ਉਸ ਦਿਨ ਜਦ ਮੈਂ ਘਰ ਗਈ ਤਾਂ ਮੈਨੂੰ ਪਤਾ ਲੱਗਾ ਕਿ ਇੰਦਰਜੀਤ ਮੰਮਾ ਮੇਰੇ ਦੂਜੇ ਮੰਮਾ ਨੇ। ਅਮਰਤ ਹੈਰਾਨ ਹੁੰਦੇ, ਮਤਲਬ ਇਹ ਤੇਰੀ ਮੰਮਾ ਨਹੀਂ ਹੈ? ਇਹਦਾ ਮਤਲਬ ਤੇਰੇ ਘਰ ਵੀ ਮੇਰੇ ਘਰ ਵਾਲਾ ਹਾਲ ਹੈ? ਤੇਰੇ ਮੰਮਾ ਵੀ ਤੇਰੇ ਨਾਲ ਐਵੇਂ ਹੀ ਕਰਦੇ ਨੇ? ਤੇਰੇ ਨਾਲ ਵੀ ਘਰ ਬੁਰਾ ਸਲੂਕ ਹੁੰਦਾ ਹੈ? ਨਹੀਂ ਪਾਗਲ, ਮੇਰੇ ਮੰਮਾ ਤਾਂ ਬੈਸਟ ਨੇ। ਜਿਨ੍ਹਾਂ ਨੇ ਜਿੰਨਾ ਉਹਨਾਂ ਨੇ ਮੇਰੇ ਲਈ ਕੀਤਾ ਅਤੇ ਕਰ ਰਹੇ ਹਨ, ਸ਼ਾਇਦ ਮੇਰੇ ਖੁਦ ਦੇ ਮੰਮਾ ਹੁੰਦੇ ਉਹ ਵੀ ਨਾ ਕਰਦੇ। ਉਹ ਵਰਲਡ ਦੇ ਬੈਸਟ ਮੰਮਾ ਨੇ। ਫਿਰ ਜੋਤ ਅਮਰਤ ਨੂੰ ਸਾਰਾ ਕੁਝ ਦੱਸਦੀ ਹੈ ਜੋ ਉਸ ਦੀ ਦਾਦੀ ਨੇ ਉਸ ਨੂੰ ਦੱਸਿਆ ਅਤੇ ਇੰਦਰਜੀਤ ਨੇ ਇਸ ਲਈ ਕੀ ਕੀਤਾ। ਮੈਨੂੰ ਅੱਜ ਤੱਕ ਮਹਿਸੂਸ ਨਹੀਂ ਸੀ ਹੋਇਆ ਕਿ ਉਹ ਮੇਰੇ ਮੰਮਾ ਨਹੀਂ। ਅਮਰਤ ਹੈਰਾਨ ਹੁੰਦੇ ਹੋਏ, ਯਾਰ, ਇਸ ਦੁਨੀਆ 'ਚ ਇੰਨੇ ਚੰਗੇ ਲੋਕ ਵੀ ਨੇ ਜੋ ਦੂਜੇ ਦੀ ਧੀ ਨਾਲ ਇੰਨਾ ਕਰਦੇ ਨੇ। ਤੂੰ ਬਹੁਤ ਕਿਸਮਤ ਵਾਲੀ ਏਂ ਜੋਤ, ਤੈਨੂੰ ਇੰਨੇ ਚੰਗੇ ਮੰਮੀ ਮਿਲੇ ਨੇ। ਕਾਸ਼ ਮੇਰੀ ਕਿਸਮਤ ਵੀ ਇੱਦਾਂ ਦੀ ਮੰਮੀ ਹੁੰਦੀ।
ਮੇਰੀ ਦੂਜੀ ਮੰਮੀ ਵੀ ਮੈਨੂੰ ਬਹੁਤ ਬਹੁਤ ਪਿਆਰ ਕਰਦੀ ਹੈ। ਕਿੰਨਾ ਵਧੀਆ ਹੋਣਾ ਸੀ। ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਜੋਤ ਵੱਲ ਵੇਖਦੇ ਹੋਏ ਅੰਮ੍ਰਿਤ ਨੇ ਕਿਹਾ। ਜੋਤ ਨੇ ਅੰਮ੍ਰਿਤ ਦੀਆਂ ਅੱਖਾਂ ਪੂੰਝਦੇ ਹੋਏ ਕਿਹਾ, ਤੂੰ ਚਿੰਤਾ ਨਾ ਕਰ, ਕਦੇ ਨਾ ਕਦੇ ਤੇਰੇ ਮੰਮਾ ਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੋਵੇਗਾ ਅਤੇ ਉਹ ਤੈਨੂੰ ਬਹੁਤ ਪਿਆਰ ਕਰਨਗੇ। ਅੰਮ੍ਰਿਤ, ਮੇਰੇ ਦਾਦੀ ਮੰਮਾ ਅਤੇ ਮੰਮਾ ਕਹਿੰਦੇ ਹੁੰਦੇ ਨੇ ਕਿ ਵਾਹਿਗੁਰੂ ਜੋ ਕਰਦਾ ਹੈ, ਸਾਡੇ ਲਈ ਚੰਗਾ ਹੀ ਕਰਦਾ ਹੈ। ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਸਾਨੂੰ। ਉਹਦੇ ਕੀਤੇ ਹਰ ਕੰਮ ਵਿੱਚ ਪਿੱਛੇ ਕੋਈ ਕਾਰਨ ਹੁੰਦਾ ਹੈ। ਤੂੰ ਦੇਖੀਂ, ਤੇਰੀ ਜ਼ਿੰਦਗੀ 'ਚ ਵੀ ਬਹੁਤ ਖੁਸ਼ੀਆਂ ਆਉਣਗੀਆਂ। ਪਤਾ ਨਹੀਂ ਜੋਤ, ਉਹ ਦਿਨ ਕਦੋਂ ਆਉਣਗੇ, ਉਦਾਸ ਹੋ ਕੇ ਅੰਮ੍ਰਿਤ ਨੇ ਕਿਹਾ। ਚੱਲ ਤੂੰ ਛੱਡ, ਮੈਂ ਤੇਰੇ ਲਈ ਬਹੁਤ ਖੁਸ਼ ਹਾਂ। ਇੰਨੇ ਨੂੰ ਰਿਸੈਸ ਖਤਮ ਹੋ ਜਾਂਦੀ ਹੈ ਤੇ ਦੋਨੋਂ ਜਣੀਆਂ ਉੱਠ ਕੇ ਕਲਾਸ ਵੱਲ ਨੂੰ ਤੁਰ ਪੈਂਦੀਆਂ ਨੇ। ਬਾਕੀ ਦੇ ਰਹਿੰਦੇ ਲੈਕਚਰ ਲਗਾ ਕੇ ਛੁੱਟੀ ਹੋਣ ਤੋਂ ਬਾਅਦ ਜੋਤ ਅੰਮ੍ਰਿਤ ਇੱਕ ਦੂਜੇ ਨੂੰ ਬਾਏ ਬਾਏ ਬੋਲ ਕੇ ਆਪਣੇ ਆਪਣੇ ਘਰ ਨੂੰ ਤੁਰ ਪੈਂਦੀਆਂ ਨੇ। ਅਗਲੇ ਦਿਨ ਸਵੇਰੇ ਜੋਤ ਉੱਠ ਕੇ ਨਹਾ ਕੇ ਪਾਠ ਕਰਕੇ ਹਟਦੀ ਹੈ ਤਾਂ ਇੰਦਰਜੀਤ ਖੁਸ਼ ਹੋ ਕੇ ਜੋਤ ਨੂੰ ਹੈਪੀ ਬਰਥਡੇ ਵਿਸ਼ ਕਰਦੀ ਕਹਿੰਦੀ ਹੈ ਕਿ ਪੁੱਤ, ਵਾਹਿਗੁਰੂ ਤੈਨੂੰ ਤਰੱਕੀਆਂ ਬਖਸ਼ੇ ਅਤੇ ਤੇਰੀ ਹਰ ਇੱਛਾ ਪੂਰੀ ਕਰੇ। ਇੰਦਰਜੀਤ ਨੂੰ ਘੁੱਟ ਕੇ ਜੱਫੀ ਪਾਉਂਦੇ ਹੋਏ ਜੋਤ ਇੰਦਰਜੀਤ ਨੂੰ ਕਹਿੰਦੀ ਹੈ ਕਿ thanks mom and I love you so much. ਦੋਨੋਂ ਲੌਬੀ 'ਚ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾਏ ਖੜੀਆਂ ਹੁੰਦੀਆਂ ਨੇ ਕਿ ਇੰਨੇ ਨੂੰ ਮਨਪ੍ਰੀਤ ਵੀ ਹਵੇਲੀ 'ਚੋਂ ਧਾਰਾਂ ਕੱਢ ਦੁੱਧ ਵਾਲੀ ਬਾਲਟੀ ਫੜੀ ਲੌਬੀ ਵਿੱਚ ਵੜਦੇ ਹੋਏ ਜੋਤ ਨੂੰ ਕਹਿੰਦਾ ਹੈ, ਜਨਮ ਦਿਨ ਮੁਬਾਰਕ ਹੋਵੇ ਪੁੱਤ। ਜੋਤ ਖੁਸ਼ੀ ਵਿੱਚ ਮਨਪ੍ਰੀਤ ਨੂੰ ਜਵਾਬ ਦਿੰਦੀ ਹੈ, thanks ਪਾਪਾ। ਇੰਦਰਜੀਤ ਮਨਪ੍ਰੀਤ ਤੋਂ ਦੁੱਧ ਵਾਲੀ ਬਾਲਟੀ ਫੜ ਰਸੋਈ 'ਚ ਲੈ ਕੇ ਚਲੀ ਜਾਂਦੀ ਹੈ ਕਿ ਜੋਤ ਪੁੱਤ, ਮੰਮੀ ਵੀ ਪੁੱਛ ਰਹੇ ਸੀ ਕਿ ਜੋਤ ਉੱਠੀ ਨਹੀਂ ਹਲੇ, ਜਦੋਂ ਮੈਂ ਉਹਨਾਂ ਦੇ ਕਮਰੇ 'ਚ ਚਾਹ ਫੜਾਉਣ ਗਈ ਸੀ, ਜਾ ਮਿਲ ਆ ਜਾ ਕੇ। ਠੀਕ ਆ ਮੰਮਾ, ਜਾਂਦੀ ਹਾਂ, ਕਹਿ ਕੇ ਜੋਤ ਦਾਦੀ ਆਪਣੀ ਦਾਦੀ ਦੇ ਕਮਰੇ ਵੱਲ ਤੁਰ ਪਈ। ਜੋਤ ਦੀ ਦਾਦੀ ਆਪਣੇ ਕਮਰੇ 'ਚ ਮੰਜੀ ਤੇ ਚੌਂਕੜੀ ਮਾਰੀ ਬੈਠੀ ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਸੱਜੇ ਹੱਥ ਫੜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀ ਸੀ। ਜੋਤ ਨੂੰ ਕਮਰੇ 'ਚ ਵੜਦੀ ਵੇਖ, ਜਨਮ ਦਿਨ ਦੀ ਵਧਾਈ ਮੇਰੀ ਧੀ ਨੂੰ, ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ ਤੈਨੂੰ, ਜੋਤ ਦੀ ਦਾਦੀ ਨੇ ਖੁਸ਼ ਹੋ ਕੇ ਕਿਹਾ। Thanks ਬੀਜੀ, ਜੋਤ ਆਪਣੀ ਦਾਦੀ ਨੂੰ ਘੁੱਟ ਕੇ ਜੱਫੀ ਪਾਉਂਦੀ ਕਹਿੰਦੀ ਹੈ। ਇੰਨੇ ਨੂੰ ਇੰਦਰਜੀਤ ਫੋਨ ਤੇ ਗੱਲਾਂ ਕਰਦੀ ਆਪਣੀ ਸੱਸ ਦੇ ਕਮਰੇ ਵਿੱਚ ਦਾਖਲ ਹੁੰਦੀ ਹੈ ਅਤੇ ਜੋਤ ਨੂੰ ਫੋਨ ਫੜਾਉਂਦੀ ਹੈ।
ਇੱਥੋਂ ਤੱਕ ਤੁਸੀਂ ਇਹ ਕਹਾਣੀ ਸੁਣੀ, ਅਗਲਾ ਭਾਗ ਸੁਣਨ ਲਈ ਕੱਲ੍ਹ ਵਾਲਾ ਐਪੀਸੋਡ ਜ਼ਰੂਰ ਦੇਖੋ ਜੀ, ਤਾਂ ਹੀ ਕਹਾਣੀ ਦਾ ਪੂਰਾ ਪਤਾ ਲੱਗੇਗਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੱਗੇ ਰੈਗੂਲਰ ਰੱਖਣ ਵਾਸਤੇ ਅਗਲਾ ਭਾਗ ਜ਼ਰੂਰ ਦੇਖੋ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।